ਆਹ ਮੋੜੂਗਾ ਕੰਜਰ ਦਾ।
ਆ ਤਾਰ ਮੋੜੀ ਜਾਂਦਾ ਈ ਦੀਵਾ।
ਪੈਰ ਸਾਰੇ ਖਰਾਬ ਹੋਏ ਨੇ, ਮੈਂ ਤਾਂ ਉਹਦੇ ਟੈਂਪੂ ਤੇ ਰੋਕੂ।
ਟੈਂਪੋ ਦੇ ਉੱਤੇ ਚੜਾ ਦੇ। ਟੈਂਪੋ ਨਾਲ ਬਾਂਹ ਪਾ ਲਾ, ਟੈਂਪੋ ਦਾ ਬਾਂਹ ਬੂਹ ਰੱਖ ਲਾ ਟੈਂਪੋ ਦੇ ਆ ਇੱਥੇ ਪੈਰ ਰੱਖ ਲਾ। ਸਕੂਟਰ ਸਕਾਟਰ ਜੇ ਡੁੱਬੇ ਪਏ ਉਹ ਵੇਖ ਭੁੰਡੀ।
ਆ ਵੇਖ, ਆਦਾ ਬੂਟ ਲਾ ਕੇ ਆਉਣਾ ਈ ਯਾਰ।
ਉਹ ਬੂਟ ਲਾ ਗਿਆ ਉਹ ਅੰਨਾ ਸਾਲਿਆ।
ਉਹ ਭੈਣ, ਆਦਾ ਨਿਆਰਾ ਹੀ ਵੱਜਿਆ ਪਿਆ ਈ। ਥੱਲੇ ਡਿੱਗ ਜੂਗਾ,
ਬ੍ਰੇਕ ਨਾ ਲਾ ਤੂੰ, ਚੱਕ ਦੇ ਘੜੇ ਦਾ ਕੌਲਾ।
ਪੈਰ ਨਹੀਂ ਥੱਲੇ ਲੱਗਦੇ। ਬਾਕੀ ਗੱਲਾਂ ਦੀਆਂ ਗੱਲਾਂ, ਇੱਥੇ ਲਾਵਾਂਗੇ ਹੁਣ
ਇੱਥੇ ਸਹੀ ਆ ਕੰਮ, ਇੱਥੇ ਨਹੀਂ ਮੀਂਹ ਹੈਗਾ। ਆ ਉਹਨਾਂ ਚੱਪਲਾਂ ਚੁੱਪਲਾਂ ਲਾਈਆਂ ਪਈਆਂ ਈ। ਆ ਜਿਹੜਾ ਜਿੱਧਰ ਪਾਸੇ ਪਾਉਣਾ ਉਧਰੋਂ ਦਾ ਕੰਮ ਬੇੜਾ ਗਰਕ ਆ।
ਆਪਾਂ, ਇੱਧਰ ਹੀ ਆ ਜਾਣਾ। ਉਹ ਵੇਖੀ ਕਿਵੇਂ ਅੱਧੀ ਡੁੱਬੀ ਪਈ ਸਕੂਟਰੀ।
ਉਹ ਸਕੂਟਰ ਹੀ ਅੱਧੀ ਡੁੱਬ ਉਹ ਪਏ।
ਓਏ ਇੱਥੇ ਸੱਚ ਉਖਲੀ ਆ, ਉਖਲੀ ਵੇਖੀ ਵੱਜਦਾ ਉਖਲੀ ਚ ਬਸ।
ਸਾਈਕਲ ਸੂਕਲ ਜੇ ਡਿੱਗੇ ਪਏ ਵਿਚਾਰਿਆਂ ਦੇ। ਇੱਥੇ ਸਹੀ ਆ ਕੰਮ ਨਾ, ਹੁਣ ਗਾਂਹ ਜਾ ਕੇ ਫੇਰ ਪਾਣੀ ਆ।
ਚੱਲੀਏ ਬਾਜ਼ਾਰ ਚ।
ਬਾਜ਼ਾਰ ਤੇ ਨਾ ਜਾਈ, ਉੱਥੇ ਪੈਰ ਵੀ ਨੀ।
ਸਾਲਾ ਸਮੁੰਦਰੀ ਝੱਗ ਲੈ ਕੇ ਆਉਣੀ ਆ।
ਮੈਂ ਬੂਟ ਪਾਏ ਆ।
ਕੋਈ ਨੀ, ਮੇਰੇ ਵੀ ਬੂਟ ਪਾਏ ਆ
ਬਾਜ਼ਾਰ 'ਚ ਕੀ ਫਾਇਦਾ, ਬਾਜ਼ਾਰ 'ਚ ਕਿਹੜਾ ਕੁਛ ਹੈਗਾ।
ਯਾਰ। ਆਪਾਂ ਰੁਕਣਾ ਹੀ ਨਹੀਂ ਬਾਜ਼ਾਰ ਚ, ਆਪਾਂ ਪੈਰ ਲੱਗਣ ਹੀ ਨਹੀਂ ਦੇਣੇ।
ਟਾਇਰ ਨਹੀਂ ਲੱਗਣੇ, ਪੈਰ ਨਹੀਂ ਲੱਗਣੇ, ਸਿੱਧੇ ਗੋਡੇ ਹੀ ਲੱਗਣਗੇ।
ਤੇਰਾ ਪ੍ਰੋਫੈਸ਼ਨਲ ਬੰਦਾ, ਪ੍ਰੋਫੈਸ਼ਨਲ ਬੰਦਾ ਮੈਂ ਤਾਂ।
ਪੈਰ ਤੇ ਲੱਗਣ ਦਾ ਮੌਕਾ।
ਇੱਕਦਮ ਹੁਣ ਪੈਰ ਨਾ ਲਵਾ ਦੇ,
ਬਾਜ਼ਾਰ 'ਚ ਕਿਹੜਾ ਕੁਛ ਹੈਗਾ ਯਾਰ, ਨਾ ਬਾਜ਼ਾਰ 'ਚ ਪਾਣੀ ਹੈਗਾ। ਆਹ ਮੋਦੀ ਦੇ ਪਾਪਾ ਟਹਿਲਦਾ ਪਿਆ ਜੀ।
ਪੈਰ ਨਾ ਲਵਾ ਦੇ। ਵੇਖ ਤੂੰ ਕਹਿੰਦਾ ਪਾਣੀ ਆ ਨਹੀਂ,
ਆਹ ਪਾਣੀ ਆ ਕੋਈ? ਉਹ ਇੰਨਾ ਇੰਨਾ ਕੁ ਤਾਂ ਪਾਣੀ ਆਮ ਟੱਬਾਂ 'ਚ ਹੁੰਦਾ ਹੀ ਆ ਨਹਾਉਣ ਲੱਗਿਆ।
ਆਪਾਂ ਪਾਣੀ ਤੋਂ ਕੀ ਲੈਣਾ ਹੈ ਕਿ ਨਹੀਂ?
ਆਹੋ, ਬਾਪੂ ਨਾਲ ਰੋਡ ਦੇ ਭਰਾਵਾ।
ਬਾਪੂ ਪਹਿਲਾਂ ਹੀ ਘਬਰਾ ਗਿਆ ਹੁਣ ਤੂੰ ਕਹਿੰਦਾ
ਬਾਪੂ ਪਹਿਲਾਂ ਹੀ ਘਬਰਾ ਗਿਆ।
ਸਮੁੰਦਰੀ ਝੱਗ ਆ ਕਿ ਪੱਥਰ ਆ ਝੱਗ।
ਟਮਾਟਰ ਟਮੂਟਰ ਜੇ ਧੁੱਪ ਗਈ ਜਾਂਦੇ।
ਹੋਰ ਸਾਫ਼ ਹੋ ਗਏ ਕਿ?
ਟਮਾਟਰਾਂ ਦਾ ਭੋਰਾ ਖੂਨ ਵੱਧ ਗਿਆ ਮੀਂਹ ਨਾਲ, ਗਰਮੀ ਨਾਲ ਪਾਉਂਦੇ ਨੇ ਪੈਸੇ।
ਹਾਂ ਠੀਕ ਆ ਸ਼ਾਇਦ ਉੱਚੀ ਆ ਨਾ ਇਹ, ਉੱਚੀ ਆ ਸ਼ਾਇਦ।
ਆ ਸਹੀ ਆ। ਇਹ ਇੱਧਰ ਨੀ ਮੀਂਹ ਆਇਆ, ਇਹ ਉੱਚੀ ਆ ਉਹ। ਐ ਮੋੜ ਲਾ। ਹਾਂ, ਗਾਂਹ ਕਿੱਧਰ ਜਾਣਾ ਵਾ?
ਸਮੁੰਦਰੀ ਝੱਗ ਲੈ ਕੇ ਆਉਣੀ ਮੈਂ ਕਿਹਾ।
ਹੈਂ, ਤਾਂ ਸ਼ੀਸ਼ਾ ਵੀ ਲੈਣਾ ਸੀ ਆਪਾਂ ਨੇ ਯਾਰ।
ਕੱਢਿਆ ਪਿਆ ਵੇ ਸੀਵਰ ਜਾ ਤੇ ਟਾਇਰ ਸਾਰਾ ਵਿੱਚ। ਸੌਰੀ ਆ ਗਿਆ ਅੰਕਲ, ਕੋਈ ਨਹੀਂ ਹੋਵੇ ਯਾਰ।
ਤੇਰੇ ਪੋਤਰਾ ਭੈਣੇ ਤੂੰ ਤੇ ਨਹੀਂ ਆਪਣਾ ਕਿਹੜਾ ਛਿੱਟੇ ਪਏ ਆ? ਫਟ ਲੈਣਾ ਸੀ, ਛਿੱਟੇ ਪਏ ਹੁੰਦੇ ਨੇ ਲਿਆ ਦੱਸ ਦੇਣਾ ਸੀ।
ਆ ਦੋ ਯਾਰ ਫ੍ਰੀ ਤਾਂ ਨਹੀਂ ਦਿੰਦੇ ਆ ਕੋਟ?
ਫਰੀ ਨਹੀਂ ਭਰਾਵਾ, ਜਦੋਂ ਅਸੀਂ ਉੱਥੇ ਗਏ ਸੀ ਨਾ ਤੇ ਉੱਤਰਾਖੰਡ, ਉਦੋਂ ਕੁੜੀ ਬਸ 100 150 ਇੱਕ ਆ ਇਹ। ਓਏ ਹੌਲੀ ਕਰ ਲਾ ਭੈਣ ਚੋਦਾ ਨਾ ਆਇਆ ਵਾਂ।
ਇੱਧਰ ਦੀ ਆ।
ਐ ਤਾਂ ਬਾਲਾ ਚਿੱਕੜ ਹੋਣਾ, ਐ ਕਰ ਇੱਧਰ ਰੋਡ ਵੀ ਗੰਦਾ, ਧੌਣ ਪਰਨੇ ਵੱਜਾਂਗੇ, ਇੱਥੇ ਤਾਂ ਪੈਰ ਵੀ ਨਹੀਂ ਲੱਗਣੇ, ਸਿੱਧੇ ਗੋਡੇ ਹੀ ਲੱਗਣੇ ਆ।
ਤਾਂ ਹੀ ਤਾਂ। ਓਏ ਆਹ ਕਿੰਨਾ ਮੀਂਹ ਆ ਗਿਆ ਬਾਬਾ ਫੇਰ।
ਮੀਂਹ ਬਾਲਾ ਪਈ ਜਾਂਦਾ, ਹਜੇ ਵੀ ਪਈ ਜਾਂਦਾ ਮੀਂਹ।
ਮੀਂਹ ਆ ਗਿਆ, ਚੱਲੀਏ ਹੁਣ ਨਿਕਲੀਏ।
ਮੈਂ ਤਾਂ ਹੀ ਨਹੀਂ ਪੰਜਾਬ ਆਉਂਦਾ।
ਵਾਹ, ਤਾਂ ਹੀ ਤਾਂ ਮੈਂ ਨਹੀਂ ਆਉਂਦਾ। ਇੱਕ ਤਾਂ ਡਸਟ ਹੈ, ਇੱਕ ਤੇ ਬਾਰਿਸ਼,
ਡਸਟ ਨਹੀਂ ਸਾਲਿਆ, ਡਸਟ ਇਹ ਪਹਿਲਾਂ ਕਹਿਣਾ।
ਇੱਕ ਤੇ ਰੇਨ ਬਹੁਤ ਹੁੰਦੀ ਆ। ਰੇਨਫਾਲ ਮੈਨੂੰ ਪਸੰਦ ਆ ਪਰ ਇੰਨੀ ਨਹੀਂ।
ਇੰਨੀ ਨਹੀਂ,
I don't like this rain.
this very harmful rain everybody.
ਹਾਂ ਵੇਖ ਲਾ, ਤੇਰੇ ਨਾਲ ਕੀ ਵੇਖੂਗਾ।
ਕੋਈ ਨਹੀਂ, ਵੇਖ ਲੈਂਦੇ ਆ। ਗੇਅਰ ਨਿੱਕਾ ਕਰ ਲਾ, ਹਾਂ ਘਟਾਈ ਜਾਂਦਾ ਸਾਹ ਜਾਂਦਾ।
ਸਾਲਾ ਗੇਰ ਨਿੱਕਾ ਹੀ ਆ।
ਆਓ ਗਾਂਹ ਜਾ ਕੇ ਮਾੜਾ ਹਿਸਾਬ ਨਾਲ ਰੱਖੀ ਉਹ ਤੇ ਆ। ਹੁਣ ਤਾਂ ਸਰਕਾਰੀ ਵੀ ਡੁੱਬਿਆ ਪਿਆ ਓਏ, ਉਹ ਬੰਦੇ ਕੇ ਮੋਟਰਸਾਈਕਲ ਚੜਦਾ ਪਿਆ। ਧਿਆਨ ਨਾਲ ਟੋਏ ਟੋਏ ਜਾਣੇ ਤੇ ਇੰਜ ਜਾਣ ਦੇ ਫਿਰ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ, ਪੈਰ ਜਾਣ ਦੇ।
ਇੰਜਣ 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 ਇੰਜਣ। ਉਹ ਤੇਰੀ
ਉਹ ਬੱਸ ਆ ਗਈ, ਇੱਧਰ ਦੀ ਕੱਢ ਦੇ, ਇੱਧਰ ਦੀ ਆ ਬਾਈ, ਪਾਸੇ ਆ ਜਾ ਬਾਈ ਆ। ਉਹ ਪੈਰ ਲੱਗ ਗਏ, ਪੈਰ ਲੱਗ ਗਏ ਆ,
ਸਾਰੇ ਭਰ ਗਏ।
ਪੈਰ ਲੱਗ ਗਏ ਥੱਲੇ ਓਏ।
ਐ ਜੋ ਉਹਦੇ ਕਹਿਣ ਤੇ ਮਾਮੇ
ਆ ਕੁੱਤਿਆ ਪਾਸੇ ਹੋ ਜਾ, ਤੈਨੂੰ ਪਤਾ ਨਹੀਂ ਅਸੀਂ ਲੰਘਣਾ ਵਾ। ਆ ਪਾਸੇ ਹੋ ਆ ਘੋੜੇ ਆ।
ਐ ਜੋ ਤੇ ਆ ਗਏ ਪੈਰ ਭਰ।
ਬੂਟ ਲਿਬੜ ਗਏ ਤੇਰੇ।
ਹੁਣ ਤਾਂ ਹੋ ਹੀ ਗਏ ਗੱਲੇ। ਆਪਾਂ ਰੌਂਗ ਹੀ ਜਾਵਾਂਗੇ ਆਪਾਂ।
ਜਾਂਦੇ ਇੱਧਰ, ਇੱਧਰ ਕਰ ਲਾ ਇੱਧਰ, ਬੁੜੀ ਜੀ ਨਾ ਥੱਲੇ ਆ ਜੇ।
ਲੰਘ ਲੈਂਦੀ ਅੰਕਲ ਜੀ,
ਓਏ ਫੇਰ ਤੂੰ ਲਾਈ ਜਾਂਦਾ ਪੈਰ।
ਹੁਣ ਤਾਂ ਲੱਗ ਹੀ ਗਏ ਆ।
ਲੱਗ ਗਏ ਫਿਰ, ਬਸ ਠੀਕ ਆ। ਲਾਈਟਾਂ ਛੱਡ ਲਈਆਂ ਦਿਨੇ ਹੀ ਇਹਨਾਂ ਨੇ, ਹਨੇਰਾ ਹੋਇਆ ਅੱਖਾਂ ਅੱਗੇ।
ਆਹੀ ਤਾਂ ਗੱਲ ਆ। ਮਰਾਤਾ ਆਇਆ ਸੀ, ਮਰਾਤਾ ਆਇਆ ਸੀ।
ਹੈਂ, ਇਹ ਤਾਂ ਇਹਨਾਂ ਨੂੰ ਪਤਾ ਨੀ ਕੀ ਹੋਇਆ ਵਾ। ਜੇਰਾ ਨੀ ਹੁੰਦਾ ਇੱਕ ਤਾਂ ਅੱਜ ਕੱਲ ਦੇ ਬੰਦਿਆਂ ਤੇ ਤੂੰ ਆਪ ਹੀ ਪੈਰ ਲਾਏ ਆ, ਨਾਲ ਲਾਉਂਦਾ ਵੱਧ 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 ਡਿੱਗ ਹੀ ਪੈਣਾ ਸੀ, ਡਿੱਗ ਪੈਂਦੇ।
ਐ ਜੋ ਪੈਰ ਹੀ ਭਰ ਗਏ ਝੂਠਾ ਯਾਰ। ਹੁਣ ਲੱਗ ਲੱਗਣਾ ਹੀ ਆ ਤੇ
ਪਾਸੇ ਹੋ ਜਾ ਬਈ।
ਨਜਾਇਜ਼ ਕੰਮ ਕਰਾਇਆ।
Wow, wow, wonderful, wonderful water, wonderful. ਹੁਣ ਪਾਣੀ ਇੱਥੇ ਘਟ ਗਿਆ ਹਨਾ ਪਾਣੀ, ਪਹਿਲਾਂ ਜ਼ਿਆਦਾ ਸੀ ਇੱਥੇ ਪਾਣੀ। ਓਏ ਹੌਲੀ।
ਪਤਾ ਨਹੀਂ ਲੱਗਣ ਦਿੱਤਾ ਆਪਾਂ।
ਕੀ ਨਹੀਂ ਪਤਾ ਲੱਗਾ।